ਚਲੋ ਕੋਈ ਗੱਲ ਨਹੀਂ, ਜਿਹੜੀਆਂ ਗਲਤੀਆਂ ਹੋਈਆਂ ਤਨਖਾਹੀਆਂ ਕਰਾਰ ਦੇਤਾ, ਸਜ਼ਾ ਭੁਗਤਣਗੇ, ਠੀਕ ਹੋ ਜਾਣਗੇ, ਸੁਰਖਰੂ ਹੋਣਗੇ। ਸਰਾਸਰ ਗਲਤ ਬਿਆਨ ਹੈਗਾ। ਮੈਂ ਉਹਨਾਂ ਨੂੰ ਰਾਏ ਦਿਆਂਗਾ ਕਿ ਅਕਾਲ ਤਖਤ ਆ ਕੇ ਉਹ ਮਾਫੀ ਮੰਗਣ ਔਰ ਆਪਣੀ ਗਲਤੀ ਦਾ ਇਲਜ਼ਾਮ ਕਰਨ। ਰਾਹੁਲ ਗਾਂਧੀ ਨੇ ਬਿਆਨ ਕੋਈ ਗਲਤ ਨਹੀਂ ਦਿੱਤਾ, ਰਾਹੁਲ ਗਾਂਧੀ ਨੇ ਬਿਆਨ ਠੀਕ ਦਿੱਤਾ। ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ, ਉਹ ਕਦੀ ਅਸਮਾਨ ਤੇ ਹੁੰਦੀਆਂ ਤੇ ਕਦੀ ਜ਼ਮੀਨ ਤੇ ਹੁੰਦੀਆਂ।
Paramjit Singh Sarna ਅੱਜ ਵਿਸ਼ੇਸ਼ ਤੌਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਤਾਂ ਸਰਨਾ ਸਾਹਿਬ, ਅੱਜ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਏ ਹੋ, ਤਾਂ ਕੀ ਮੰਗ ਪੱਤਰ ਲੈ ਕੇ ਆਏ ਹੋ?
ਮੈਂ ਮੰਗ ਪੱਤਰ ਮੇਰਾ ਕੁਝ ਵੀ ਨਹੀਂ ਹੈ, ਮੈਂ ਖਾਲੀ ਹੱਥ ਆਇਆ। ਇਹ ਬੈਗ ਮੇਰਾ ਤੱਕ ਲੈ, ਇਹਦੇ ਥੋੜ੍ਹੀਆਂ ਜਿਹੀਆਂ ਖਜੂਰਾਂ ਹੈਗੀਆਂ, ਹੋਰ ਕੁਝ ਨਹੀਂ। ਤੇ ਮੈਂ ਆਪਣੀ ਗੱਲ ਕੀਤੀ ਹੈ, ਗੱਲ ਕਰਕੇ ਜਾ ਰਿਹਾ।
ਕੀ ਕੀ ਗੱਲ ਰੱਖੀ ਹੈ ਜੀ ਤੁਸੀਂ ਅੱਜ?
ਉਹ ਨਹੀਂ ਮੈਂ ਦੱਸ ਸਕਦਾ।
ਤਾਂ ਕਿਵੇਂ ਵੇਖਦੇ ਹੋ ਜਿਹੜੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੀ ਸਰਕਾਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਉਹਨਾਂ ਦੀ ਸਰਕਾਰ ਦੌਰਾਨ
ਜਿਹੜੀ ਗੱਲ ਹੋਈ ਹੈ, that will be between me and Jathedar Sahib. That will not be discussed anywhere.
ਤਾਂ ਜਿਹੜੀ ਸਰਕਾਰ ਰਹੀ ਆ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ, ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜਾ ਹੁਣ ਫੈਸਲਾ ਜੋ ਹੋਣਾ ਹੈਗਾ, ਸਾਰਿਆਂ ਦੀ ਨਿਗਾਹ ਜਿਹੜੀ ਆ ਸਿੰਘ ਸਾਹਿਬ ਦੇ ਉੱਤੇ ਹੈਗੀ ਆ ਕਿ ਕੀ ਫੈਸਲਾ ਜੋ ਹੁੰਦਾ, ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ।
ਚਲੋ ਕੋਈ ਗੱਲ ਨਹੀਂ, ਜਿਹੜੀਆਂ ਗਲਤੀਆਂ ਹੋਈਆਂ ਤਨਖਾਹੀਆਂ ਕਰਾਰ ਦੇਤਾ, ਸਜ਼ਾ ਭੁਗਤਣਗੇ, ਠੀਕ ਹੋ ਜਾਣਗੇ, ਸੁਰਖਰੂ ਹੋ ਜਾਣਗੇ।
ਬੀਬੀ ਜਗੀਰ ਕੌਰ ਹੋਣਾ ਵੱਲੋਂ ਵੀ ਕਈ ਵੱਡੇ ਜਿਹੜੇ
ਕਿਸੇ ਹੋਰ ਦਾ ਵੀ ਨਾਂ ਲੈ, ਜਗੀਰ ਕੌਰ ਬਗੈਰ ਤੁਹਾਨੂੰ ਨਾਂ ਹੀ ਕੋਈ ਨਹੀਂ। ਇਹਦੀ ਭੂਆ ਲੱਗਦੀ ਐ, ਇਸ ਕੋਲ ਪੁੱਛੋ।
ਕਿਉਂਕਿ ਲਾਲਪੁਰਾ ਹੋਣਾ ਵੱਲੋਂ ਵੀ ਕਈ ਕੱਲ ਜਿਹੜਾ ਇੱਕ ਬਿਆਨ ਵੱਡਾ ਦਿੱਤਾ ਗਿਆ ਕਿ ਗੁਰੂ ਨਾਨਕ ਦੇਵ ਜੀ ਦੀ ਤੁਲਨਾ ਜਿਹੜੀ ਆ ਵਿਸ਼ਨੂੰ ਭਗਵਾਨ ਨਾਲ ਕੀਤੀ ਗਈ ਹੈ।
ਸਰਾਸਰ ਗਲਤ ਬਿਆਨ ਹੈਗਾ। ਮੈਂ ਉਹਨਾਂ ਨੂੰ ਰਾਏ ਦਿਆਂਗਾ ਕਿ ਅਕਾਲ ਤਖਤ ਆ ਕੇ ਉਹ ਮਾਫੀ ਮੰਗਣ ਔਰ ਆਪਣੀ ਗਲਤੀ ਦਾ ਇਲਜ਼ਾਮ ਕਰਨ।
ਇੱਕ ਰਾਹੁਲ ਗਾਂਧੀ ਦੇ ਵੀ ਬਿਆਨ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਆ ਸਿਆਸਤ ਹੋ ਰਹੀ ਹੈ।
ਰਾਹੁਲ ਗਾਂਧੀ ਨੇ ਬਿਆਨ ਕੋਈ ਗਲਤ ਨਹੀਂ ਦਿੱਤਾ, ਰਾਹੁਲ ਗਾਂਧੀ ਨੇ ਬਿਆਨ ਠੀਕ ਦਿੱਤਾ। ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਪ੍ਰਬੰਧ ਕਰੇ ਕਿ ਸਿੱਖਾਂ ਦੇ ਕਦੀ ਕੜੇ ਨਹੀਂ ਉਤਾਰੇ ਜਾਣਗੇ, ਕਦੀ ਕਿਰਪਾਨਾਂ ਨਹੀਂ ਉਤਾਰੀਆਂ ਜਾਣਗੀਆਂ, ਕਦੀ ਦਸਤਾਰਾਂ ਨਹੀਂ ਉਤਾਰੀਆਂ ਜਾਣਗੀਆਂ। ਸਰਕਾਰ ਇਹ ਨੋਟੀਫਿਕੇਸ਼ਨ ਜਾਰੀ ਕਰ ਦੇਵੇ, ਉਹਦੇ ਬਿਆਨ ਨੂੰ ਨਿੰਦਣ ਤੋਂ ਇਲਾਵਾ ਉਹ ਐਲਾਨ ਕਰ ਦੇਵੇ, ਬਸ ਸਰਕਾਰ ਦਾ ਇਹ ਫਰਜ਼ ਬਣਦਾ।
ਤਾਂ ਆਏ ਦਿਨ ਕਿਤੇ ਨਾ ਕਿਤੇ ਬੇਅਦਬੀਆਂ ਦੇ ਮੁੱਦਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅਕਸਰ ਘੇਰਿਆ ਜਾਂਦਾ, ਕਿਹਾ ਜਾਂਦਾ ਕਿ ਬੇਅਦਬੀਆਂ ਹੋਈਆਂ ਨੇ, ਗੋਲੀकांਡ ਹੋਏ ਨੇ, ਤਾਂ ਰਾਮ ਰਹੀਮ ਦੀ ਮਾਫੀ ਨੂੰ ਲੈ ਕੇ ਵੱਡੇ ਬਿਆਨ ਦਿੱਤੇ ਜਾਂਦੇ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਹੋਈਆਂ ਤੇ ਇੱਥੇ ਪਹੁੰਚਿਆ ਨਾ, ਜੇ ਨਾ ਹੋਈਆਂ ਹੁੰਦੀਆਂ ਇੱਥੇ ਕਿਉਂ ਪਹੁੰਚਦੇ? ਹੋਈਆਂ ਠੀਕ ਹੈ, ਹੋਈਆਂ।
ਤਾਂ ਲੱਗਦਾ ਨਹੀਂ ਕਿ ਜ਼ਿਆਦਾ ਸਮਾਂ ਹੋ ਗਿਆ, ਬੜੀ ਦੇਰ ਬਾਅਦ ਜਾ ਕੇ ਹੁਣ ਜਿਹੜਾ ਸਿੰਘ ਸਾਹਿਬ ਤੱਕ ਗੱਲ ਪਹੁੰਚੀ ਆ, ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਸਿਰਫ ਦੋ ਸੀਟਾਂ ਰਹਿ ਗਈਆਂ।
ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ, ਉਹ ਕਦੀ ਅਸਮਾਨ ਤੇ ਹੁੰਦੀਆਂ ਤੇ ਕਦੀ ਜ਼ਮੀਨ ਤੇ ਹੁੰਦੀਆਂ।
ਜੀ,
ਉੱਨੀ ਸੌ ਚੁਰਾਸੀ ਦੇ ਵਿੱਚ ਬੀਜੇਪੀ ਦੀਆਂ ਦੋ ਸੀਟਾਂ ਸਨ ਤੇ ਬਾਕੀ ਐਲੀਮੀਨੇਟ ਹੋ ਗਏ ਸਨ, ਤੇ ਦੋ ਉੱਨੀ ਸੌ ਅਠਾਨਵੇਂ ਨੜਿਨਵੇਂ ਵਿੱਚ ਉਹ ਸਰਕਾਰ ਬਣਾ ਗਏ ਆਪਣੀ।
ਜੀ ਜੀ।
ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਬੜੀ ਵੱਡੀ ਗਿਣਤੀ ਨਾਲ ਬਣਾਈ। ਅੱਜ ਢਲਾਨ ਸ਼ੁਰੂ ਹੈ, ਹੋਰ ਅਗਲੀ ਚੋਣ ਦੇ ਵਿੱਚ ਉਹ ਵੀ ਜ਼ਮੀਨ ਤੇ ਹੋਣਗੇ। ਇਸ ਵਾਸਤੇ ਪੋਲੀਟੀਕਲ ਪਾਰਟੀਆਂ ਦਾ ਅਸਮਾਨ ਤੇ ਚੜ੍ਹਨਾ, ਜ਼ਮੀਨ ਤੇ ਡਿੱਗਣਾ, ਇਹ ਸੁਭਾਵਿਕ ਹੈ।
ਜਿਹੜੇ ਮੈਂਬਰਸ ਹੈਗੇ ਨੇ, ਜਾਂ ਭਾਈ ਮਨਜੀਤ ਸਿੰਘ ਉਹਨਾਂ ਦੀ ਗੱਲ ਕਰ ਲਈਏ, ਜਾਂ ਫਿਰ ਤੋਂ ਮੈਂ ਕਹਿਣਾ ਚਾਹੂੰਗਾ ਬੀਬੀ ਜਗੀਰ ਕੌਰ ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਦਾ ਇਹੀ ਕਹਿਣਾ ਹੈ ਕਿ ਜੋ
ਮਨਜੀਤ ਸਿੰਘ ਨੂੰ ਕਹੋ, ਇਤਿਹਾਸ ਆਪਣੇ ਪਿਤਾ ਦਾ ਪੜ੍ਹ ਲੈ। ਉੱਨੀ ਸੌ ਤਿਹੱਤਰ ਜਾਂ ਚੁਹੱਤਰ ਦੇ ਵਿੱਚ ਸੰਤ ਕਰਤਾਰ ਸਿੰਘ ਜੀ ਨੇ ਇਹ ਗੱਲ ਕਹੀ ਸੀ, ਅਕਾਲੀ ਦਲ ਤੇ ਅਕਾਲੀ ਦਲ ਨੂੰ ਠਾ ਕੇ ਰੱਖਣਾ ਜ਼ਰੂਰੀ ਹੈ, ਖਤਮ ਕਰਨ ਵਾਲੀ ਗੱਲ ਨਹੀਂ ਕਰਨੀ ਚਾਹੀਦੀ। ਅੱਜ ਉਹ ਆਪਣੇ ਬਾਪ ਦੇ ਲਫ਼ਜ਼ਾਂ ਤੋਂ ਪਿੱਛੇ ਹਟ ਰਿਹਾ ਤੇ ਉਹਦੇ ਨਾਲ ਕੀ ਗੱਲ ਕਰਨੀ ਹੈ?
ਉਹਨਾਂ ਦਾ ਕਹਿਣਾ ਕਿ ਪ੍ਰਧਾਨਗੀ ਤੋਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਲਾਂਭੇ ਕੀਤਾ ਜਾਵੇ।
ਹੁਣ ਤਾਂ ਫਿਰ ਤੂੰ ਬਣਨਾ ਹੈ, ਉਹ ਜੇ ਤੂੰ ਬਣਨਾ ਹੈ ਤਾਂ ਫਿਰ ਅਸੀਂ ਗੱਲ ਕਰ ਲੈਂਦੇ ਹਾਂ। ਹਾਂ, ਗੱਲ ਕਰ, ਤੂੰ ਬਣਨਾ ਤਾਂ ਗੱਲ ਕਰ, ਜਦ ਤੂੰ ਬਣ ਹੀ ਨਹੀਂ ਸਕਦਾ, ਬਣਨਾ ਨਹੀਂ, ਫਿਰ ਕਿਉਂ ਉਹਦਾ ਨਾਂ ਕੀ ਗੱਲ ਕਰਦਾ ਪਿਆ?
ਜੀ, ਤਾਂ ਜੀ ਬਿਲਕੁਲ ਜਿਵੇਂ ਜੀ, ਤਾਂ ਬਿਲਕੁਲ ਜੀ, ਤਾਂ ਕਿਉਂ ਇਦਾਂ ਕਿਉਂ ਘੇਰਨਦੇ ਨੇ ਉਹਨਾਂ ਨੂੰ? ਕੀ ਲੱਗਦਾ, ਕੀ ਮਨਸ਼ਾ ਕੀ ਲੱਗਦੀ, ਕਿਉਂ ਇਦਾਂ ਘੇਰਨਦੇ ਨੇ, ਕਿਉਂ ਕਹਿੰਦੇ ਨੇ ਕਿ ਉਹਨਾਂ ਨੂੰ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਆ?
ਓਹੋ, ਦੇਖੋ, ਗੱਲ ਸੁਣੋ, ਇਸ ਮਾਹੌਲ ਦੇ ਵਿੱਚ ਉਹ ਆਪਣੀਆਂ ਗੱਲਾਂ ਕਰਕੇ ਇੱਕ ਵੱਡੇ ਲੀਡਰ ਬਣਨਾ ਚਾਹੁੰਦੇ ਨੇ, ਬਣਨ, ਪਰ ਆਪਣੇ ਪਿਤਾ ਸੰਤ ਕਰਤਾਰ ਸਿੰਘ ਦੇ ਦੱਸੇ ਰਸਤੇ ਤੇ ਚੱਲਣ। ਬਸ ਮੈਂ ਨਹੀਂ ਕਹਿਣਾ ਚਾਹੁੰਦਾ।
ਜੀ, ਤਾਂ ਇਹ ਤਸਵੀਰਾਂ ਜੋ ਅੱਜ Paramjit Singh Sarna ਹੋਣਾ ਦੀਆਂ ਸਾਂਝੀਆਂ ਕੀਤੀਆਂ ਨੇ, ਤਾਂ ਉਹਨਾਂ ਨੇ ਕਈ ਜੋ ਵੱਡੇ ਬਿਆਨ ਜੋ ਸਾਡੇ ਨਾਲ ਸਾਂਝੇ ਕੀਤੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜੋ ਭਾਈ ਮਨਜੀਤ ਸਿੰਘ ਨੇ ਜਾਂ ਫਿਰ ਬੀਬੀ ਜਗੀਰ ਕੌਰ ਜੀ ਨੇ, ਤਾਂ ਉਹ ਆਪਣੇ ਦਿਲ ਦੀ ਗੱਲ ਦੱਸਣ। ਜੇਕਰ ਕਿਸੇ ਨੇ ਪ੍ਰਧਾਨ ਬਣਨਾ ਤਾਂ ਜ਼ਰੂਰ ਸਾਡੇ ਨਾਲ ਗੱਲ ਕਰਨ, ਤਾਂ ਅਸੀਂ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਾਉਣ ਦੀ ਜਿਹੜੀ ਅਪੀਲ ਇੱਕ ਕਰ ਦਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।